ਹੈਲੋ ਸਟੂਡੈਂਟ, ਸਵਾਗਤ ਹੈ ਜੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਕਲਾਸ ਆ ਜਿਹੜੀ ਉਹ ਲਾਈਵ ਹੋ ਚੁੱਕੀ ਹੈ। ਜੇਕਰ ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਮੈਨੂੰ ਇੱਕ ਵਾਰੀ ਥੰਮਸ ਅਪ ਕਰਕੇ ਦੱਸ ਦਿਓ ਬਈ। ਹਾਂਜੀ, ਸੋ ਕਲਾਸ ਨੂੰ ਕਰ ਦਿਓ ਸ਼ੇਅਰ ਤਾਂ ਕਿ ਆਪਣੇ ਨਾਲ ਜਿਹੜੇ ਬੱਚੇ ਡੇਲੀ ਜੁੜਦੇ ਨੇ, ਤੁਹਾਡੇ ਦੋਸਤ ਮਿੱਤਰ, ਕੋਈ ਵੀ ਤੁਹਾਡੇ ਲਈ ਗਰੁੱਪ ਚੱਲਦਾ, ਉਸ ਦੇ ਵਿੱਚ ਕਲਾਸ ਨੂੰ ਸ਼ੇਅਰ ਕਰਨਾ ਤੁਹਾਡਾ ਹੱਕ ਬਣਦਾ, ਠੀਕ ਹੈ ਬਈ। ਸੋ ਕਰੋ ਸਟਾਰਟ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ, ਸਭ ਦਾ ਮੋਸਟ welcome. ਤੁਹਾਨੂੰ ਚੈਨਲ ਦੇ ਉੱਪਰ ਹਰ ਇੱਕ ਜਿਹੜੀ ਐਗਜ਼ਾਮ ਦੀ ਤਿਆਰੀ ਕਰਵਾਈ ਜਾ ਰਹੀ ਹੈ। ਮਾਸਟਰ ਕੇਡਰ ਦੀ ਕਲਾਸਾਂ ਨੇ, ਉਹ ਵੀ ਸਟਾਰਟ ਹੋ ਚੁੱਕੀ ਨੇ। PSTET ਦੀ ਕਲਾਸਾਂ ਤੇ ਆਪਣੀ ਚੱਲ ਹੀ ਰਹੀਆਂ, ਠੀਕ ਹੈ ਬਈ। ਹਾਂਜੀ, ਤਾਂ ਤੁਹਾਨੂੰ ਸਕਰੀਨ ਦੇ ਉੱਪਰ ਜੀ ਇੱਕ ਨੰਬਰ ਸ਼ੋ ਹੋ ਰਿਹਾ। ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ, ਤੇ ਇਸ ਨੰਬਰ ਦੇ ਜ਼ਰੀਏ ਤੁਸੀਂ ਗਰੁੱਪ ਦੇ ਵਿੱਚ ਜੁਆਇਨ ਹੋ ਸਕਦੇ ਹੋ, ਠੀਕ ਹੈ ਬਈ। ਸੋ ਇਸ ਤੋਂ ਇਲਾਵਾ ਜੇਕਰ ਕੋਈ ਬੱਚਾ ਬਈ, ਹਾਂਜੀ, ਸੋ ਉਸ ਤੋਂ ਇਲਾਵਾ ਜੇਕਰ ਕੋਈ ਬੱਚਾ ਕੋਰਸ ਲੈਣ ਦੇ ਚਾਹਵਾਨ ਹੋ ਬਈ, ਤਾਂ ਤੁਸੀਂ ਐਪ ਦੇ ਵਿੱਚ ਜਾ ਕੇ ਕੋਰਸ ਨੇ ਜਿਹੜੇ ਆਪਣੇ ਇਹਨਾਂ ਨੂੰ ਪਰਚੇਜ਼ ਕਰ ਸਕਦੇ ਹੋ। ਹਾਂਜੀ, ਬਹੁਤ ਹੀ ਘੱਟ ਫੀਸਾਂ ਦੇ ਉੱਪਰ ਹੈ ਜੀ ਆਪਣੇ ਜਿਹੜੇ ਕੋਰਸ ਨੇ ਉਹ ਅਵੇਲੇਬਲ ਨੇ, ਠੀਕ ਹੈ ਬਈ। ਸੋ ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਹਨਾਂ ਕੋਰਸਾਂ ਨੂੰ ਜੁਆਇਨ ਕਰ ਸਕਦੇ ਹੋ। ਇੱਕ ਸਾਲ ਦੀ ਵੈਲਿਡਿਟੀ ਹੈ। ਤੁਹਾਨੂੰ ਵੀਡੀਓ ਦੇ ਨਾਲ ਨਾਲ PDF ਵੀ ਪੜ੍ਹਨ ਨੂੰ ਮਿਲ ਰਹੇ ਨੇ, ਠੀਕ ਹੈ ਬਈ। ਸੋ ਚਲੋ, ਫਸਟ ਕੁਐਸਚਨ ਵੀ ਅੱਜ ਦਾ ਸਟਾਰਟ ਹੋ ਚੁੱਕਿਆ। ਅੱਜ ਆਪਾਂ ਕਰਾਂਗੇ ਲਗਭਗ 30 ਕੁਐਸਚਨ, ਠੀਕ ਹੈ ਬਈ। 30 ਕੁਐਸਚਨ ਕਰਾਂਗੇ। ਸੋ 30 ਕੁਐਸਚਨਾਂ ਦੇ ਜ਼ਰੀਏ ਬਈ ਹੁਣ ਤੁਸੀਂ ਮੈਨੂੰ ਵੱਧ ਤੋਂ ਵੱਧ ਸਟੂਡੈਂਟ ਲਿਆ ਕੇ ਦਿਖਾਓ ਕਲਾਸ ਦੇ ਵਿੱਚ, ਠੀਕ ਹੈ ਬਈ। ਹਾਂ, ਸੋ ਜੇਕਰ ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਚੱਲੀਏ ਬਈ ਅੱਗੇ। ਚੱਲੀਏ ਬਈ ਅੱਗੇ ਆਪਾਂ। ਕਰੀਏ ਵੀ ਸਟਾਰਟ। ਚਲੋ, ਫਸਟ ਕੁਐਸਚਨ ਹੈ ਜੀ ਤੁਹਾਡੀ ਸਕਰੀਨ ਦੇ ਉੱਪਰ ਆ ਚੁੱਕਿਆ। ਫਸਟ ਕੁਐਸਚਨ ਦੇਖੋ। ਕਹਿੰਦੇ ਕਿਸੇ ਭਾਸ਼ਾ ਦੀ ਵਿਆਕਰਨ ਦੀ ਸੰਰਚਨਾ ਵਿੱਚ ਸੁਤੰਤਰ ਅਤੇ ਸਾਰਥਕ ਇਕਾਈ ਕਿਹੜੀ ਹੁੰਦੀ ਹੈ?
ਰਾਜੇ, ਤੁਹਾਡੇ ਮੈਥ ਵਾਸਤੇ ਸਰ ਟੀਚਰ ਦੇਖ ਰਹੇ ਨੇ। ਸੋ ਕੱਲ੍ਹ ਵੀ ਉਹਨਾਂ ਨਾਲ ਕੋਈ ਮੀਟਿੰਗ ਸੀ, ਸੋ ਕੱਲ੍ਹ ਨਹੀਂ ਹੋ ਸਕੀ ਕਿਸੇ ਕਾਰਨ ਕਰਕੇ। ਸੋ ਅੱਜ ਜਿਹੜੀ ਤੁਹਾਡੇ ਮੈਥ ਦੇ ਟੀਚਰ ਨਾਲ ਸਰ ਦੀ ਮੀਟਿੰਗ ਹੈ, ਸੋ ਉਹ ਵੀ ਤੁਹਾਡੇ ਵਾਸਤੇ ਪ੍ਰੋਵਾਈਡ ਕਰਵਾ ਦਾਂਗੇ, ਠੀਕ ਹੈ ਵੀ। ਮੈਥ ਦਾ ਟੀਚਰ ਤੁਹਾਡੇ ਵਾਸਤੇ ਹੀ ਲੱਭ ਰਹੇ ਆਪਾਂ ਨਵਾਂ। ਥੋੜ੍ਹੇ ਦਿਨਾਂ ਵਿੱਚ ਤੁਹਾਡੇ ਜਿਹੜੇ ਮੈਥ ਦੀ ਕਲਾਸਾਂ ਨੇ, ਉਹ ਸਟਾਰਟ ਹੋ ਜਾਣਗੀਆਂ। ਸੋ ਕਰੋ ਬਈ ਇਹਦਾ ਆਨਸਰ, ਵਰਨ, ਵਾਕਾਂਸ਼, ਉਪਵਾਕ ਜਾਂ ਸ਼ਬਦ, ਕੀ ਹੋਊਗਾ ਇਹਦਾ ਆਨਸਰ? ਕੀ ਬਣੇਗਾ ਬਈ? ਆਨਸਰ ਕਰ ਦਿਓ। ਹਾਂ, ਸੋ ਇਹਦਾ ਰਾਈਟ ਆਨਸਰ ਬਣਦਾ ਤੁਹਾਡਾ ਸ਼ਬਦ, ਠੀਕ ਹੈ ਬਈ। ਸ਼ਬਦ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੀਰ ਦਮੋਦਰ ਦੀ ਰਚਨਾ ਕਿਹੜੇ ਛੰਦ ਦੇ ਵਿੱਚ ਹੈ? ਹੀਰ ਦਮੋਦਰ ਦੀ ਰਚਨਾ ਕਿਹੜੇ ਛੰਦ ਵਿੱਚ ਹੈ? ਜੇ ਕਹਿ ਸਕਦੇ ਆਪਾਂ ਹੀਰ ਦੀ ਰਚਨਾ ਕਿਹੜੇ ਛੰਦ ਦੇ ਵਿੱਚ ਕੀਤੀ ਗਈ ਹੈ? ਬੈਂਤ, ਸੋਰਠਾ, ਦਵਈਆ ਜਾਂ ਪੌੜੀ? ਹੀਰ ਦਮੋਦਰ, ਦਮੋਦਰ ਬਈ ਕਿੱਸਾਕਾਰ ਹੋਇਆ, ਉਹਨਾਂ ਵੱਲੋਂ ਜਿਹੜੀ ਹੀਰ ਲਿਖੀ ਗਈ ਹੈ, ਉਹਦਾ ਇਹ ਆਪਾਂ ਨੂੰ ਕੁਐਸਚਨ ਪੁੱਛ ਰਹੇ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਦਵਈਆ, ਦਵਈਆ ਛੰਦ ਦੇ ਵਿੱਚ। ਓਕੇ ਬਈ। ਉਸ ਤੋਂ ਬਾਅਦ ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਸਮਾਸੀ ਸ਼ਬਦ ਚੁਣੋ। ਸਮਾਸੀ, ਸਮਾਸੀ ਦਾ ਮਤਲਬ ਕੀ ਹੁੰਦਾ? ਜਿਨ੍ਹਾਂ ਦੇ ਪਹਿਲੀ ਸ਼ੋਅ ਹੋ ਜਾਊਗਾ ਨਾ ਤੁਹਾਨੂੰ, ਚਲੋ ਕੋਈ ਗੱਲ ਨਹੀਂ। ਘਰ ਘਾਟ, ਅਣਥੱਕ, ਮਨਮੁਖ ਜਾਂ ਉਪਕਾਰ। ਸੋ ਕਲਾਸ ਨੂੰ ਸ਼ੇਅਰ ਕਰ ਦਿਓ ਬਈ, ਤਾਂ ਕਿ ਵੱਧ ਤੋਂ ਵੱਧ ਸਟੂਡੈਂਟ ਜਿਹੜੇ ਜੁੜ ਸਕਣ, ਕਿਉਂਕਿ ਬਹੁਤ ਘੱਟ ਸਟੂਡੈਂਟ ਹੁੰਦੇ ਨੇ। ਕੱਲ੍ਹ ਤਾਂ ਮੇਰਾ ਮੂਡ ਬਹੁਤ ਖਰਾਬ ਹੋ ਗਿਆ ਸੀ ਵੀ ਆਪਾਂ ਕਲਾਸਾਂ ਬੰਦ ਕਰ ਦਈਏ, ਹੈ ਨਾ, ਵੀ ਕਲਾਸਾਂ ਭਾਈ ਬੰਦ ਕਰਨ 'ਚ ਫਾਇਦਾ ਵੀ ਜਦੋਂ ਪੇਪਰ ਆ ਗਿਆ ਉਦੋਂ ਸਟਾਰਟ ਕਰ ਲਾਂਗੇ, ਕਿਉਂਕਿ ਸਿਰਫ 4-5 ਸਟੂਡੈਂਟਾਂ ਵਾਸਤੇ ਇੰਨਾ ਕੰਟੈਂਟ ਤਿਆਰ ਕਰਨ 'ਚ ਕੋਈ ਮਜ਼ਾ ਨਹੀਂ ਆਉਂਦਾ, ਹਨਾ। ਸੋ ਬੱਚੇ ਤਾਂ ਹੋਣ ਨਾਲ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਘਰ ਘਾਟ, ਠੀਕ ਹੈ ਬਈ, ਬਾਕੀ ਨਹੀਂ ਹੈਗੀ। ਸਮਾਸੀ ਦੀ ਪਹਿਚਾਣ ਕੀ ਹੁੰਦੀ ਹੈ? ਕਿ ਜਿਨ੍ਹਾਂ ਦੇ ਵਿੱਚ ਜਿਹੜੀ ਇਹ ਡੰਡੀ ਖਿੱਚੀ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਪਰ ਕਿਸ ਪ੍ਰਕਾਰ ਦਾ ਸ਼ਬਦ ਹੈ? ਆਪਾਂ ਨਹੀਂ ਕਿਸੇ ਨੂੰ ਕਹਿੰਦੇ ਪਰ ਜੇਕਰ ਇਹ ਹੋ ਜਾਂਦਾ, ਪਰ ਜੇਕਰ ਮੈਂ ਪੜ੍ਹੀ ਹੁੰਦੀ, ਹਨਾ, ਮੇਰੇ ਪੇਪਰ ਕਲੀਅਰ ਹੋਇਆ ਹੁੰਦਾ, ਪਰ ਜੇਕਰ ਮੈਂ ਧਿਆਨ ਲਾ ਕੇ ਪੜ੍ਹੀ ਹੁੰਦੀ ਤਾਂ ਅੱਜ ਮੈਂ ਟੀਚਰ ਹੁੰਦੀ, ਹੈ ਨਾ। ਹਾਂ, ਵਿਕਾਰੀ ਹੈ, ਸਮਾਸੀ ਹੈ, ਰਚਿਤ ਹੈ ਜਾਂ ਅਵਿਕਾਰੀ ਹੈ? ਕਹਿ ਤਾਂ ਆਪਾਂ ਦਿੰਦੇ ਹਾਂ ਪਰ, ਪਰ ਇਹਦਾ ਮੂਲ ਰੂਪ ਹੈ ਕੀ ਹੈ? ਕੀ ਹੈ ਇਹ ਸ਼ਬਦ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 4 ਹੈ, ਅਵਿਕਾਰੀ, ਠੀਕ ਹੈ ਬਈ। ਅਵਿਕਾਰੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਾਗੋ ਕੱਢਣ ਸਮੇਂ ਜਾਗੋ ਨੂੰ ਮੁੱਢ ਵਿੱਚ ਕੌਣ ਚੱਕਦਾ ਹੈ? ਵਿਆਹ ਦੇ ਵਿੱਚ ਅੱਜ ਕੱਲ੍ਹ ਤਾਂ ਥੋੜ੍ਹੇ ਜ਼ਿਆਦਾ ਹੀ ਹੋ ਰਿਹਾ ਇਹ, ਹੁਣ ਤਾਂ ਜਾਗੋਆਂ ਤੋਂ ਬਿਨਾਂ ਵਿਆਹ ਹੀ ਨਹੀਂ ਹੁੰਦੇ, ਹੈ ਨਾ। ਹਰੇਕ ਹੀ ਬਈ ਦੇਖ ਦਿਖਾਈ ਹੋ ਰਿਹਾ ਹੈਗਾ, ਵੱਧ ਤੋਂ ਵੱਧ ਜਿਹੜੇ ਚੀਜ਼ਾਂ ਵਧਾਈਆਂ ਜਾ ਰਹੀਆਂ ਨੇ। ਫਿਰ ਉਹ ਹਲਦੀ ਦੀ ਰਸਮ ਜੀ ਲੈ ਕੇ ਬਹਿ ਜਾਂਦੇ ਨੇ ਭਾਈ। ਮੇਨ ਮਕਾਓ ਬਈ, ਤੁਹਾਨੂੰ ਇੱਕ ਗੱਲ ਦੱਸਦੀ, ਗੁੱਸਾ ਨਾ ਕਰਿਓ ਇੱਥੇ ਕੋਈ, ਉਹ ਸਾਰੇ ਪੈਸੇ ਬਣਾਉਣ ਦੇ ਢੰਗ ਹੁੰਦੇ ਨੇ, ਹਨਾ। ਪਹਿਲਾਂ ਕੌਣ ਪਹਿਲਾਂ ਸਿੱਧੇ ਸਾਦੇ ਜਿਹੇ ਬਈ ਬਟਨੇ ਲਾਉਂਦੇ ਹੁੰਦੇ, ਹੁਣ ਲਾ ਕੇ ਬਹਿ ਜਾਂਦੇ ਨੇ ਉਹ ਛਤਰੀਆਂ ਪੱਖੀਆਂ ਜੀਆਂ, ਪਿੱਛੇ ਚੁੰਨੀਆਂ ਜੀਆਂ, ਹਨਾ, ਧਰੀ ਜਾਓ ਭਈ 100-100 ਰੁਪਈਏ ਇੱਕ ਇੱਕ ਟਿੱਕਾ ਮੈਂ ਹਲਦੀ ਦਾ ਲਾਈ ਜਾਓ, ਉਸ ਤੋਂ ਬਾਅਦ ਚੱਕੀ ਜਾਓ ਜਾਗੋ, ਪੈਸੇ ਪਾਈ ਜਾਓ, ਹਨਾ, ਲੁੱਟੋ ਲੁੱਟ ਹੈ।
ਹਾਂ, ਮਾਮੀ, ਭੂਆ, ਭੈਣ ਜਾਂ ਮਾਂ, ਕੀ ਬਣੂਗਾ ਬਈ ਇਹਦਾ ਆਨਸਰ? ਇਹ ਸੱਭਿਆਚਾਰ ਦੀਆਂ ਵੈਸੇ ਨਿਸ਼ਾਨੀਆਂ ਨੇ, ਪਰ ਅੱਜ ਕੱਲ੍ਹ ਸੱਭਿਆਚਾਰ ਨਹੀਂ, ਥੋੜ੍ਹਾ ਦਿਖਾਵਾ ਜ਼ਿਆਦਾ ਆ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਕਿਉਂਕਿ ਜਾਗੋ ਨਾਨਕਿਆਂ ਵੱਲੋਂ ਹੁੰਦੀ ਹੈ। ਹਾਂ, ਜਾਗੋ ਨਾਨਕਿਆਂ ਵੱਲੋਂ ਹੁੰਦੀ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ, ਇੱਥੇ ਥੋੜ੍ਹਾ ਜਿਹਾ ਗਲਤੀ ਨਾਲ ਬੀ ਲੱਗਿਆ ਹੋਇਆ ਵੀ, ਇਹ ਆਊਗਾ, ਠੀਕ ਹੈ, ਮਾਮੀ। ਗਲਤੀ ਨਾਲ ਇੱਥੇ ਬੀ ਲੱਗਿਆ ਹੋਇਆ, ਭੂਆ ਨਹੀਂ ਆਉਂਦਾ, ਇਹ ਆਊਗਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਨਾਨਕਿਆਂ ਦੇ ਵੱਲੋਂ ਹੁੰਦੀ ਹੈ ਇਹ, ਠੀਕ ਹੈ ਵੀ। ਹਾਂ, ਪਹਿਲਾਂ ਇੱਦਾਂ ਕੁਛ ਨਹੀਂ ਹੁੰਦਾ ਸੀ, ਪਹਿਲਾਂ ਵਿਆਹ ਵੀ ਸਿੱਧੇ ਸਾਦੇ ਹੁੰਦੇ ਸੀ ਅਤੇ ਸਹੀ ਹੁੰਦੇ ਸੀ, ਹੈ ਨਾ, ਚੱਲਦੇ ਸੀ ਪਹਿਲਾਂ ਵਿਆਹ। ਹੁਣ ਅੱਜ ਕੱਲ੍ਹ ਜਿਵੇਂ ਲੋਕ ਦਿਖਾਵਾ ਕਰ ਰਹੇ ਨੇ, ਉਸੇ ਤਰ੍ਹਾਂ ਦੇ ਵਿਆਹ ਚੱਲਦੇ ਨੇ, ਮਹੀਨੇ ਦੋ ਮਹੀਨੇ ਪਿੱਛੋਂ ਅਲੱਗ-ਅਲੱਗ, ਹੈ ਨਾ ਬਈ। ਹੈਗੀ ਨੇ ਗੱਲਾਂ ਇਹ। ਇਹ ਗੱਲਾਂ ਵੈਸੇ ਕੰਮ ਵਾਲੀਆਂ ਨੇ, ਸੁਣਨ ਨੂੰ ਲੱਗਦਾ ਹੋਣਾ ਆਪਾਂ ਪੜ੍ਹਾਈ ਤੋਂ ਬਾਅਦ ਕਿੱਧਰ ਚਲੇ ਗਏ, ਠੀਕ ਹੈ ਬਈ। ਸੋ ਹਰ ਇੱਕ ਸਮਾਜ ਦੇ ਵਿੱਚ ਰਹਿਣਾ, ਹਰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਤਤਸਮ ਸ਼ਬਦ ਕਿਹੜੇ ਹੁੰਦੇ ਹਨ? ਤਤਸਮ, ਹਾਂ, ਰੂਪ ਬਦਲੇ ਸ਼ਬਦ, ਜਿਵੇਂ ਦੇ ਤਿਵੇਂ, ਲੋਕ ਬੋਲ ਚਾਲ ਦੇ ਜਾਂ ਅੱਗੇ ਪਿੱਛੇ ਜੋੜ ਕੇ ਬਣੇ। ਕਰੋ ਬਈ ਆਨਸਰ, ਤਤਸਮ ਸ਼ਬਦ ਕਿਹੜੇ ਹੁੰਦੇ ਹਨ? ਤਤਸਮ, ਰੂਪ ਬਦਲੇ, ਜਿਵੇਂ ਦੇ ਤਿਵੇਂ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 2, ਜਿਵੇਂ ਦੇ ਤਿਵੇਂ, ਠੀਕ ਹੈ ਵੀ। ਜਿਹੜੇ ਕਿਸੇ ਹੋਰ ਭਾਸ਼ਾ ਦੇ ਵਿੱਚੋਂ ਆਪਾਂ ਜਿਵੇਂ ਦੇ ਤਿਵੇਂ ਉਸੇ ਰੂਪ ਦੇ ਵਿੱਚ ਗ੍ਰਹਿਣ ਕਰ ਲਈ, ਉਹਨਾਂ ਨੂੰ ਕੀ ਬੋਲਦੇ ਨੇ? ਤਤਸਮ ਸ਼ਬਦ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਰੋਟੀ ਰਾਟੀ ਵਿੱਚੋਂ ਨਿਰਾਰਥਕ ਸ਼ਬਦ ਕਿਹੜਾ ਹੈ? ਬਈ ਮੈਂ ਜਿਹੜਾ ਪੈਨ ਹੈ ਤੁਹਾਡਾ ਅੱਜ ਵੀ ਨਹੀਂ ਚੱਲਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹੁਣ ਜਿਹੜੇ ਪੇਡ ਕਲਾਸ ਵਾਲੇ ਬੱਚੇ ਸਾਡੇ ਨਾਲ ਬਈ ਲੱਗੇ ਹੋਏ ਨੇ, ਹੈ ਨਾ, ਜਿਨ੍ਹਾਂ ਨੇ ਕੋਰਸ ਲਏ ਹੋਏ ਨੇ, ਉਹਨਾਂ ਵਾਸਤੇ ਟੈਸਟ ਵੀ ਤਿਆਰ ਕਰ ਰਹੇ ਆ। ਸੋ ਰਾਤੀ ਸਾਨੂੰ 11-12 ਵੱਜ ਜਾਂਦੇ ਨੇ ਬਈ ਕੰਮ ਕਰਦਿਆਂ ਨੂੰ, ਸੋ ਉਹਦੇ ਕਰਕੇ ਉਹ ਚੀਜ਼ਾਂ ਯਾਦ ਨਹੀਂ ਰਹਿੰਦੀਆਂ। ਪੈਨ ਮੈਂ ਰਾਤ ਫਿਰ ਭੁੱਲ ਗਈ, ਸਰ ਨੂੰ ਕਹਿਣਾ ਵੀ ਭਾਈ ਪੈਨ ਨਹੀਂ ਚੱਲ ਰਿਹਾ ਹੈਗਾ, ਹੈ ਨਾ। ਬਾਕੀ ਕੰਟੈਂਟ ਵਗੈਰਾ ਹੋਰ ਬਹੁਤ ਚੀਜ਼ਾਂ ਹੁੰਦੀਆਂ ਨੇ ਜੀ ਤਿਆਰ ਕਰਨ ਵਾਸਤੇ, ਸੋ ਉਹਦੇ ਕਰਕੇ ਸਾਨੂੰ ਟਾਈਮ ਨਹੀਂ ਲੱਗਿਆ, ਹੈ ਨਾ। ਚਲੋ ਕੋਈ ਗੱਲ ਨਹੀਂ, ਪੈਨ ਤੋਂ ਬਿਨਾਂ ਮੈਨੇਜ ਹੋ ਜਾਊਗਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਰਾਟੀ। ਨਿਰਾਰਥਕ ਦਾ ਮਤਲਬ ਕੀ ਹੁੰਦਾ? ਜਿਹੜੇ ਸ਼ਬਦ ਦਾ ਸਹੀ ਅਰਥ ਨਾ ਨਿਕਲੇ, ਉਹਨੂੰ ਬੋਲਦੇ ਨੇ ਨਿਰਾਰਥਕ, ਠੀਕ ਹੈ ਬਈ। ਜਿਵੇਂ ਰੋਟੀ ਤਾਂ ਹੁੰਦੀ ਆ, ਆਪਣੇ ਨਹੀਂ ਆਮ ਬੋਲ ਚਾਲ ਦੇ ਵਿੱਚ ਕਹਿੰਦੇ ਨੇ, ਹੋਰ ਰੋਟੀ ਰੂਟੀ ਖਾ ਕੇ ਗਏ ਸੀ ਭਾਈ, ਉਹ ਪਾਣੀ ਧਾਣੀ ਪੀਤਾ ਆ ਕੇ ਉਹਨਾਂ ਨੇ। ਹੁਣ ਰੋਟੀ ਤੇ ਪਾਣੀ ਸਹੀ ਨੇ, ਪਰ ਰਾਟੀ ਤੇ ਧਾਣੀ ਨੋ ਮੀਨਿੰਗ, ਹੈ ਨਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਨਾਮ ਅਤੇ ਕਿਰਿਆ ਦੋਨੇ ਹੈ? ਇਹ ਪੇਪਰ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਉਹ ਸ਼ਬਦ ਦੱਸੋ ਜਿਹੜਾ ਨਾਮ ਵੀ ਬਣ ਜਾਂਦਾ ਤੇ ਕਿਰਿਆ ਵੀ ਬਣ ਜਾਂਦਾ। ਕਰਨਾ, ਵੇਖਣਾ, ਪੜ੍ਹਨਾ ਜਾਂ ਘੋਟਣਾ।
ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਘੋਟਣਾ। ਆਪਣੇ ਤਾਂ ਆਮ ਤੌਰ ਤੇ ਘੋਟਣਾ ਕਿਹੜਾ ਹੁੰਦਾ? ਮਿਰਚਾਂ ਰਗੜਨ ਵਾਲਾ, ਹਨਾ, ਘੋਟਣਾ। ਉਸ ਤੋਂ ਬਾਅਦ ਦੇਖੋ, ਗੈਰ ਹਾਜ਼ਰ ਸ਼ਬਦ ਦੇ ਵਿੱਚ ਅਗੇਤਰ ਦੱਸੋ। ਅਗੇਤਰ, ਅਗੇਤਰ ਦਾ ਮਤਲਬ ਕੀ ਹੁੰਦਾ ਹੈ? ਜਿਹੜੇ ਸ਼ਬਦ ਕਿਸੇ ਸ਼ਬਦ ਦੇ ਅੱਗੇ ਲੱਗ ਕੇ ਸ਼ਬਦ ਵਿੱਚ ਵਾਧਾ ਕਰਦੇ ਨੇ, ਉਹਨਾਂ ਨੂੰ ਕੀ ਬੋਲਦੇ ਨੇ? ਅਗੇਤਰ। ਠੀਕ ਹੈ ਬਈ। ਇੱਕ ਹੁੰਦੇ ਨੇ ਆਪਣੇ ਪਿਛੇਤਰ, ਜਿਹੜੇ ਸ਼ਬਦਾਂ ਦੇ ਪਿੱਛੇ ਲੱਗ ਕੇ ਵਾਧਾ ਕਰਦੇ ਨੇ। ਇੱਕ ਹੁੰਦੇ ਨੇ ਆਪਣੇ ਮਧੇਤਰ। ਪੰਜਾਬੀ ਦੇ ਵਿੱਚ ਆਮ ਤੌਰ ਤੇ ਤਿੰਨ ਮਿਲਦੇ ਨੇ, ਅਗੇਤਰ, ਪਿਛੇਤਰ ਤੇ ਮਧੇਤਰ। ਪਰ ਮੈਂ ਤੁਹਾਨੂੰ ਬਾਰ-ਬਾਰ ਦੱਸਦੀ ਰਹੀ ਹਾਂ, ਆਪਣੇ ਪੰਜਾਬੀ ਦੇ ਵਿੱਚ ਵਰਤੇ ਸਿਰਫ ਦੋ ਜਾਂਦੇ ਨੇ, ਇੱਕ ਅਗੇਤਰ, ਇੱਕ ਪਿਛੇਤਰ। ਪਰ ਜਿਹੜਾ ਮਧੇਤਰ ਹੈ, ਉਹ ਆਪਣੇ ਪੰਜਾਬੀ ਦੇ ਵਿੱਚ ਰਾਜੇ ਯੂਜ਼ ਨਹੀਂ ਹੁੰਦਾ। ਇਸ ਚੀਜ਼ ਨੂੰ ਯਾਦ ਰੱਖਿਓ, ਠੀਕ ਹੈ। ਇਹੋ ਚੀਜ਼ਾਂ ਪੇਪਰ ਦੇ ਵਿੱਚ ਪਾ ਦਿੰਦੇ ਨੇ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਗੈਰ। ਠੀਕ ਹੈ ਬਈ, ਹਾਂ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ, ਅਪ ਅਗੇਤਰ ਵਾਲਾ ਕਿਹੜਾ ਸ਼ਬਦ ਠੀਕ ਹੈ? ਅਪਸ਼ਬਦ, ਅਪਰਾਧ, ਆਪਣਾ ਜਾਂ ਅਪਰਾਮ? ਕਰੋ ਵੀ ਆਨਸਰ। ਅਪ ਅਗੇਤਰ ਵਾਲਾ ਕਿਹੜਾ ਸ਼ਬਦ ਠੀਕ ਹੈ? ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਅਪਸ਼ਬਦ। ਕਿਸੇ ਨੂੰ ਅਪਸ਼ਬਦ ਬੋਲਣਾ, ਬਦਦੁਆ ਦੇਣੀ, ਹਨਾ, ਉਹ ਚੀਜ਼ ਹੋ ਗਈ ਇਹ। ਉਸ ਤੋਂ ਬਾਅਦ ਕਹਿੰਦੇ, ਕਿਸੇ ਰਚਨਾ ਵਿੱਚ ਮੰਗਲਾਚਰਨ ਦੀਆਂ ਪੰਕਤੀਆਂ ਕਿੱਥੇ ਆਉਂਦੀਆਂ ਹਨ? ਮੱਧ ਵਿੱਚ, ਆਰੰਭ ਵਿੱਚ, ਅੰਤ ਵਿੱਚ ਜਾਂ ਅੰਤ ਤੋਂ ਪਹਿਲਾਂ? ਮੱਧ ਦਾ ਮਤਲਬ ਹੁੰਦਾ ਵਿਚਕਾਰ, ਠੀਕ ਹੈ ਬਈ। ਕਰੋ ਆਨਸਰ। ਮੰਗਲਾਚਰਨ ਦਾ ਮਤਲਬ ਕੀ ਹੁੰਦਾ ਹੈ, ਇਹ ਤੁਹਾਨੂੰ ਬਾਅਦ ਚੋਂ ਦੱਸੂ। ਜੇ ਤੁਸੀਂ ਆਨਸਰ ਕਰਤਾ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 1, ਆਰੰਭ ਦੇ ਵਿੱਚ, ਠੀਕ ਹੈ। ਆਨਸਰ ਤੁਹਾਡਾ 2 ਬਣੂਗਾ, ਠੀਕ ਹੈ। ਆਰੰਭ ਵਿੱਚ, ਆਰੰਭ ਵਿੱਚ, ਸ਼ੁਰੂ ਦੇ ਵਿੱਚ। ਮੰਗਲਾਚਰਨ ਦਾ ਮਤਲਬ ਕੀ ਹੁੰਦਾ ਹੈ? ਜਦੋਂ ਆਪਾਂ ਕਿਸੇ ਦੀ ਰਚਨਾ ਕਰਦੇ ਹਾਂ, ਹੁਣ ਆਪਣੇ ਆਹ ਦੇਖ ਲਓ ਬਈ, ਕਿੱਸਾਕਾਰ ਹੋਏ ਨੇ, ਇਹਨਾਂ ਨੇ ਵੀ ਮੰਗਲਾਚਰਨ ਦੀਆਂ ਪੰਕਤੀਆਂ ਲਿਖੀਆਂ ਨੇ। ਕਹਿਣ ਦਾ ਮਤਲਬ ਕੀ? ਜਿੱਥੇ ਰੱਬ ਨੂੰ ਯਾਦ ਕੀਤਾ ਜਾਵੇ, ਹਨਾ। ਹੁਣ ਜਿਵੇਂ ਆਪਾਂ ਚੰਡੀ ਦੀ ਵਾਰ ਦੇਖਦੇ ਹਾਂ, ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਜਿਹੜੀ ਚੰਡੀ ਦੀ ਵਾਰ, ਉਹਦੇ ਵਿੱਚ ਜਿਹੜਾ ਮੰਗਲਾਚਰਨ ਆ ਉਹ ਕਿੰਨਾ ਸੋਹਣਾ ਦਿੱਤਾ ਹੋਇਆ। ਸਾਰੇ ਗੁਰੂਆਂ ਦੀ ਉੱਥੇ ਮਹਿਮਾ ਕੀਤੀ ਹੋਈ ਹੈ, ਅਰਦਾਸ ਕੀਤੀ ਹੋਈ ਹੈ, ਹਾਂ, ਪਰਮਾਤਮਾ ਦੀ ਸਿਫਤ, ਵੈਰੀ ਗੁੱਡ, ਠੀਕ ਹੈ ਵੀ, ਉਹ ਚੀਜ਼ ਹੋ ਗਈ ਉਹ। ਉਸ ਤੋਂ ਬਾਅਦ ਦੇਖੋ, ਕਹਿੰਦੇ ਰਚਿਤ ਸ਼ਬਦਾਂ ਦਾ ਦੂਸਰਾ ਵਰਗ ਹੈ। ਰਚਿਤ ਸ਼ਬਦਾਂ ਦਾ ਦੂਸਰਾ ਵਰਗ ਹੈ ਵਾਕੰਸ਼, ਉਤਪੰਨ ਸ਼ਬਦ, ਸ਼ਬਦਾਂਸ਼ ਜਾਂ ਪਦ। ਹੁਣ ਇੱਥੇ ਨਾ ਇੱਕ ਹਾਸੀ ਵਾਲੀ ਗੱਲ ਯਾਦ ਆ ਗਈ, ਜੇਕਰ ਤੁਸੀਂ ਕਹੋ ਤਾਂ ਸੁਣਾ ਦਈਏ ਬਈ। ਮੰਗਲਾਚਰਨ ਤੋਂ ਮੈਨੂੰ ਯਾਦ ਆਇਆ, ਇੱਕ ਹਾਸੀ ਮਜ਼ਾਕ ਵਾਲੀ ਗੱਲ ਯਾਦ ਆ ਗਈ ਜਿਹੜੀ ਸਾਡੇ ਨਾਲ ਹੋ ਚੁੱਕੀ ਹੈ। ਜੇਕਰ ਭਾਈ ਕਹੋ ਸੁਣਾ ਦਿੰਦੇ ਆ, ਜੇਕਰ ਪੜ੍ਹਨਾ ਤਾਂ ਅੱਗੇ ਚੱਲਦੇ ਆ, ਹਨਾ ਬਈ। ਹਾਂ, ਬੋਲੋ। ਹਾਲੇ ਤੱਕ ਤਾਂ ਇੱਕ ਨਹੀਂ ਕਿਹਾ, ਹਨਾ। ਹਾਂ, ਰਚਿਤ ਸ਼ਬਦਾਂ ਦਾ ਜਿਹੜਾ ਦੂਸਰਾ ਵਰਗ ਹੁੰਦਾ ਉਹ ਕਿਹੜਾ ਹੁੰਦਾ ਬਈ? ਦੋ, ਉਤਪੰਨ ਸ਼ਬਦ ਹੁੰਦੇ ਨੇ, ਠੀਕ ਹੈ ਬਈ, ਉਤਪੰਨ ਸ਼ਬਦ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਹਾਂ, ਉਤਪੰਨ ਸ਼ਬਦ ਕਹਿੰਦੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਜਿਹੜੇ ਉਤਪੰਨ ਸ਼ਬਦ ਹੁੰਦੇ ਨੇ ਉਹ ਕਿੰਨੀ ਤਰ੍ਹਾਂ ਦੇ ਹੁੰਦੇ? ਤਿੰਨ ਦੇ ਹੁੰਦੇ ਨੇ, ਚਾਰ ਦੇ ਹੁੰਦੇ ਨੇ, ਦੋ ਦੇ ਹੁੰਦੇ ਨੇ ਜਾਂ ਛੇ ਦੇ ਹੁੰਦੇ ਨੇ? ਹੁਣ ਇਹ ਸਾਡੇ ਨਾਲ ਵੀ ਹੋ ਚੁੱਕਿਆ, ਜਦੋਂ ਅਸੀਂ ਪੜ੍ਹਦੇ ਨਹੀਂ ਹੁੰਦੇ ਸੀ ਆਪਾਂ, ਹਨਾ, ਹੁੰਦੇ ਹੀ ਐਵੇਂ, ਜਦੋਂ ਮੰਨ ਲਓ ਪੇਪਰ ਦੇਣ ਵਗ ਗਏ, ਇੱਕ ਪੇਪਰ ਦੇਣ ਦਾ ਨਾ ਕ੍ਰਸ਼ ਜਿਹਾ ਹੁੰਦਾ ਸੀ ਉਦੋਂ। ਕੀ ਹੁੰਦਾ ਸੀ ਵੀ ਹਾਂ, ਬਠਿੰਡੇ ਚ ਇੱਥੇ ਪਟਿਆਲੇ ਜਾਵਾਂਗੇ ਪੇਪਰ ਦੇਣ। ਪੇਪਰ ਚਾਹੇ ਆਉਂਦਾ ਹੋਵੇ ਨਾ ਆਉਂਦਾ, ਬਸ ਜਾਣ ਜਾਣ ਦੀ ਤਿਆਰੀ ਜ਼ਰੂਰ ਹੁੰਦੀ ਹੈ। ਹੁੰਦਾ ਨਾ ਜ਼ਿਆਦਾ ਕਰੇ ਕੁੜੀਆਂ 'ਚ ਹੁੰਦਾ ਗਾ ਵੀ ਹਾਂ, ਉੱਥੇ ਜਾਵਾਂਗੇ, ਚੰਗਾ ਸੂਟ ਪਾਵਾਂਗੇ, ਘੁੰਮਾਂ ਫਿਰਾਂਗੇ, ਕੋਈ ਚੀਜ਼ ਖਾਵਾਂਗੇ ਪੀਵਾਂਗੇ, ਸ਼ੋਪਿੰਗ ਕਰਕੇ ਆਵਾਂਗੇ, ਹੈ ਨਾ। ਇਸੇ ਤਰ੍ਹਾਂ ਭਾਈ ਅਸੀਂ ਬਾਗੀਆਂ, ਤਿੰਨ ਚਾਰ ਫਰੈਂਡ ਸੀ ਮੇਰੀਆਂ, ਅਸੀਂ ਬਠਿੰਡੇ ਗਏ। ਪਹਿਲੀ ਵਾਰੀ ਬਾਗੇ ਬਈ ਬਠਿੰਡੇ CTET ਦਾ ਪੇਪਰ ਦੇਣ, ਠੀਕ ਹੈ। ਉਹ ਮੰਗਲਾਚਰਨ ਵਾਲੀ ਗੱਲ ਹੀ ਹੋ ਗਈ ਸਾਡੇ ਨਾਲ। ਜਦੋਂ ਹੁਣ ਪੇਪਰ ਦੇਣ ਲੱਗੇ, ਜਿਹੜੇ CTET ਦਾ ਪੇਪਰ ਹੁੰਦਾ ਸੈਂਟਰ ਦਾ ਹੁੰਦਾ, ਉੱਥੇ ਟੀਚਰ ਵੀ ਕਿਹੜੇ ਆਉਣਗੇ? ਸੈਂਟਰ ਦੇ ਆਉਣਗੇ, ਹੈ ਨਾ। ਸੋ ਜਦੋਂ ਸਾਡਾ ਪੇਪਰ ਸਟਾਰਟ ਹੋਣ ਵਾਲਾ ਸੀਗਾ, ਪੇਪਰ ਲਿਆ ਕੇ ਜਦੋਂ ਸਾਡੇ ਸਾਹਮਣੇ ਰੱਖਿਆ ਭਾਈ, ਉਹ ਇੱਕ ਟੀਚਰ ਸੀਗੇ ਉੱਥੇ ਲੇਡੀਜ਼, ਉਹ ਕਹਿੰਦੇ ਭਾਈ 2 ਮਿੰਟ ਖੜ੍ਹੇ ਹੋ ਜਾਓ। ਅਸੀਂ ਆਖਿਆ ਵੀ ਕਾਹਦੇ ਵਾਸਤੇ? ਕਹਿੰਦੇ ਖੜ੍ਹੇ ਹੋ ਕੇ ਬਈ ਪਰਮਾਤਮਾ ਦਾ ਨਾਮ ਲੈ ਲਓ ਵੀ ਜਿਹੜਾ ਤੁਸੀਂ ਅੱਜ ਤੱਕ ਪੜ੍ਹਿਆ ਗਾ, ਪੇਪਰ ਦੀ ਤਿਆਰੀ ਕੀਤੀ ਹੈ, ਵੀ ਉਹ ਸਾਰਾ ਤੁਹਾਡੇ ਮਿਹਨਤ ਦਾ ਫਲ ਤੁਹਾਨੂੰ ਮਿਲ ਜੇ। ਹੁਣ ਅਸੀਂ ਇੱਕ ਦੂਸਰੇ ਕਨੀ ਦੇਖ ਕੇ ਹੱਸ ਰਹੇ ਸੀਗੇ ਵੀ ਆਪਾਂ ਤਾਂ ਪੜ੍ਹ ਕੇ ਨਹੀਂ ਆਏ, ਆਪਾਂ ਤਾਂ ਆਏ ਸਿਰਫ ਮੌਜ ਮਸਤੀ ਵਾਸਤੇ ਸੀ, ਹੈ ਨਾ। ਵੀ ਆਪਾਂ ਕੀ ਕਹੀਏ ਪਰਮਾਤਮਾ ਨੂੰ ਵੀ ਸਾਡਾ ਕੀ ਸਾਥ ਦੇ ਦੇ, ਹੈ ਨਾ, ਵੀ ਐਂ ਕਹੀਏ ਵੀ ਸਾਡਾ ਸਾਥ ਦੇ ਸਾਨੂੰ ਸ਼ਾਪਿੰਗ ਕਰਨ ਦੇ ਵਿੱਚ ਜਾਂ ਕੀ ਕਰਨ ਦੇ ਵਿੱਚ, ਹੈ ਨਾ। ਸੋ ਉਹ ਗੱਲ ਹੋ ਜਾਂਦੀ, ਉਹ ਮੇਰੀ ਤਾਂ ਗੱਲ ਯਾਦ ਆ ਗਈ, ਠੀਕ ਹੈ ਵੀ। ਹਾਂ, ਤਾਂ ਉਤਪੰਨ ਸ਼ਬਦ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਇਹ ਹੈਗਾ ਖਾਸੀਅਤ ਹੈ ਇਹ ਸੀਟ ਜਿਹੜਾ ਸੈਂਟਰ ਵਾਲੇ ਟੀਚਰ ਹੁੰਦੇ ਨੇ ਉਹ ਕਰਵਾਉਂਦੇ ਨੇ ਇਹ ਚੀਜ਼ਾਂ ਵੀ ਭਾਈ 2 ਮਿੰਟ ਪਰਮਾਤਮਾ ਦਾ ਨਾਮ ਲੈ ਲਓ, ਤੁਹਾਡਾ ਜਿਹੜੇ ਪੜ੍ਹੇ ਲਿਖੇ ਰਾਸ ਆਵੇ। ਪਰ ਹੁਣ ਜਿਹੜਾ ਪੜ੍ਹ ਕੇ ਨਹੀਂ ਗਏ ਉੱਥੇ ਕੀ ਰਾਸ ਆਊਗਾ? ਤਾਂ ਪੇਪਰ ਵੀ ਉਹ ਫਿਰ ਕਲੀਅਰ ਨਹੀਂ ਹੋਇਆ, ਹਨਾ। ਕਿੰਨੇ ਨੰਬਰ ਆਏ ਸੀ? ਬਿਨਾਂ ਪੜ੍ਹੇ ਤੋਂ ਗਏ ਸੀ, 75 ਲੈ ਗਏ ਸੀ। ਫਿਰ ਉਦੋਂ ਪਛਤਾਵਾ ਹੋਇਆ ਘਰੇ ਆ ਕੇ ਵੀ ਥੋੜ੍ਹਾ ਜਿਹਾ ਐਫਰਟ ਹੋਰ ਕਰ ਲੈਂਦੇ, ਪੜ੍ਹ ਹੀ ਲੈਂਦੇ, ਫਿਰ ਪੇਪਰ ਕਲੀਅਰ ਹੋ ਜਾਂਦਾ ਨਾ। ਫਿਰ ਉਸ ਤੋਂ ਬਾਅਦ ਦੂਸਰੀ ਵਾਰ ਦਿੱਤਾ ਤਾਂ ਫਿਰ ਕਲੀਅਰ ਕਰਕੇ ਆਏ, ਕਿਉਂਕਿ ਉਦੋਂ ਅਕਲ ਆ ਗਈ, ਹਨਾ। ਉੱਥੇ ਜਾ ਕੇ ਆਪਦੇ ਆਪ 'ਤੇ ਸ਼ਰਮ ਆਈ ਵੀ ਆਪ ਨੂੰ ਤਾਂ ਸੋਚ ਨਹੀਂ ਸੀ, ਟੀਚਰ ਨੂੰ ਸੋਚ ਸੀ, ਹੈ ਨਾ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, 2। ਉਤਪੰਨ ਸ਼ਬਦ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ ਹੁੰਦੇ ਨੇ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਸੱਗੀ ਫੁੱਲ ਕੀ ਹੈ? ਫੁਲਕਾਰੀ ਹੈ, ਫੁੱਲ ਹੈ, ਲੋਕ ਗੀਤ ਹੈ ਜਾਂ ਕੁਝ ਹੋਰ ਹੈ? ਕਰੋ ਬਈ ਆਨਸਰ, ਸੱਗੀ ਫੁੱਲ ਕੀ ਹੈ? ਕਰੋ ਰਾਜੇ ਆਨਸਰ। ਸੱਭਿਆਚਾਰ ਦੇ ਨਾਲ ਰਿਲੇਟਡ ਕੁਐਸਚਨ ਨੇ ਬਈ ਇਹ। ਸੱਗੀ ਫੁੱਲ ਕੀ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ, ਗੁੱਡ ਆਫਟਰਨੂਨ ਰਾਜੇ ਜਿਹੜੇ ਲੇਟ ਆ ਰਹੇ ਹੋ। ਹਾਂ ਬਈ, ਕੀ ਇਹ ਤੁਹਾਡਾ ਸੱਗੀ ਫੁੱਲ? ਚਾਰ, ਕੁਝ ਹੋਰ ਹੈ। ਨਾ ਤਾਂ ਭਾਈ ਇਹ ਫੁਲਕਾਰੀ ਹੈ, ਨਾ ਫੁੱਲ ਹੈ, ਨਾ ਲੋਕ ਗੀਤ। ਕੁਝ ਹੋਰ ਦਾ ਮਤਲਬ ਕੀ ਆਊਗਾ? ਇਹ ਸਿਰ ਦਾ ਗਹਿਣਾ ਹੈ, ਠੀਕ ਹੈ। ਸੱਗੀ ਫੁੱਲ ਕੀ ਹੈ? ਹਾਂ, ਸਿਰ ਦਾ ਕਹਿ ਸਕਦੇ ਹਾਂ, ਮੱਥੇ ਦਾ ਲੱਗਦਾ ਤਾਂ ਸਿਰ ਤੇ ਹੀ ਹੈ, ਮੱਥੇ ਤੇ, ਠੀਕ ਹੈ। ਹਾਂ, ਉਹ ਚੀਜ਼ ਹੋ ਗਈ। ਉਸ ਤੋਂ ਬਾਅਦ ਦੇਖੋ, ਅੱਜ ਕੱਲ੍ਹ ਤੀਆਂ ਦੇ ਵਿੱਚ ਨਹੀਂ ਲਾਈ ਫਿਰਦੇ ਉਹ। ਮੈਂ ਹੁਣ ਇੱਕ ਵੀਡੀਓ ਦੇਖੀ ਸੀਗੀ, ਸਾਡੇ ਭਾਈ ਬੁਢਲਾਡੇ ਲੱਗਦੀਆਂ ਨੇ।
ਬੁਢਲਾਡੇ ਲੱਗਦੇ ਨੇ, ਸੋ ਉੱਥੇ ਇੱਕ ਮਹੀਨਾ ਲੱਗੀਆਂ ਰਹਿੰਦੀਆਂ ਨੇਗੀਆਂ, ਤਾਂ ਉੱਥੇ ਨਿੱਕੀ ਨਿੱਕੀ ਕੁੜੀਆਂ ਲਾਈ ਫਿਰਦੀਆਂ ਸੱਗੀ ਫੁੱਲ ਵੀ। ਜੇ ਪੁੱਛ ਕੇ ਦੇਖੇ ਉਹਨਾਂ ਨੂੰ ਵੀ ਹੈ ਕੀ ਹੈ, ਕਾਹਦੇ ਵਾਸਤੇ ਲੱਗਦਾ, ਉਹ ਕਿਸੇ ਨੂੰ ਨਹੀਂ ਪਤਾ। ਬਸ ਇੱਕ ਸਿਰ ਤੇ ਧਰ ਕੇ ਲੈ ਕੇ ਜਾਣੀ ਉਹਨਾਂ ਨੇ, ਕੌਲੀਆਂ ਜਿਹੀਆਂ ਤਿੰਨ ਹੁੰਦੀਆਂ ਨੇ, ਉਹ ਲਾ ਕੇ ਭੱਜੀਆਂ ਫਿਰਦੀਆਂ ਨੇ। ਚਲੋ, ਕਹਿੰਦੇ ਉਹ ਸ਼ਬਦ ਜਿਹੜੇ ਮੂਲ ਸ਼ਬਦ ਦੇ ਅੱਗੇ ਜੁੜ ਕੇ ਇੱਕ ਨਵਾਂ ਸਾਰਥਕ ਸ਼ਬਦ ਬਣਾਉਣ, ਉਹ ਕੀ ਕਹਾਉਂਦੇ ਨੇ? ਕਹਿਣ ਦਾ ਮਤਲਬ ਕੀ ਹੈ? ਕਹਿੰਦੇ ਉਹ ਸ਼ਬਦ ਜਿਹੜੇ ਕਿਸੇ ਮੂਲ ਸ਼ਬਦ ਦੇ ਅੱਗੇ ਜੁੜ ਜਾਂਦੇ ਨੇ, ਠੀਕ ਹੈ, ਤੇ ਉਹਨਾਂ ਦੇ ਨਾਲ ਲੱਗ ਕੇ ਇੱਕ ਸਾਰਥਕ ਸ਼ਬਦ ਬਣਾ ਦਿੰਦੇ ਨੇ। ਅਗੇਤਰ, ਸ਼ਬਦਾਂਸ਼, ਪਿਛੇਤਰ ਜਾਂ ਵਾਕਾਂਸ਼। ਕਿੰਨਾ ਸੋਹਣਾ ਕੁਐਸਚਨ ਹੈ, ਕਰੋ ਵੀ ਆਨਸਰ। ਕਰੋ ਵੀ ਆਨਸਰ, ਕਰ ਦੋ ਰਾਜੇ ਆਨਸਰ। ਕਹਿੰਦੇ ਕੁੜੀਆਂ ਨੇ ਸੱਗੀ ਫੁੱਲ ਲਾ ਕੇ ਵੀ, ਹਾਂ ਸਹੀ ਗੱਲ ਹੈ। ਉੱਥੇ ਜਾ ਕੇ ਕਿਹੜਾ ਉਹਨਾਂ ਨੇ ਬੋਲੀਆਂ ਤੇ ਨੱਚਣਾ, ਨੱਚਣਾ ਤਾਂ ਉਹਨਾਂ ਡੀਜਿਆਂ ਤੇ ਹੈ ਨਾ, ਤਾਂ ਫਿਰ ਉਹ ਨੱਚੀ ਜਾਂਦੀਆਂ ਨੇ ਇਹ ਭਾਈ ਗੀਤਾਂ ਤੇ ਲਾ ਰੱਖੇ ਨੇ ਸੱਗੀ ਫੁੱਲ, ਹਨਾ। ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 1, ਅਗੇਤਰ। ਹਾਂ, ਇਹ ਹੁਣ ਐ ਮੰਨ ਕੇ ਚੱਲੋ ਜਿਹੜਾ ਇਹ ਕੁਐਸਚਨ ਹੈ ਤੁਹਾਡੀ ਅਗੇਤਰ ਦੀ ਇੱਕ ਡੈਫੀਨੇਸ਼ਨ ਹੋ ਗਈ, ਇਹ ਡੈਫੀਨੇਸ਼ਨ ਹੀ ਹੋ ਗਈ ਵੀ ਅਗੇਤਰ ਕਿਹੜੇ ਹੁੰਦੇ ਨੇ, ਵੀ ਉਹ ਸ਼ਬਦ ਜਿਹੜੇ ਮੂਲ ਸ਼ਬਦਾਂ ਦੇ ਅੱਗੇ ਲੱਗ ਕੇ ਉਹਨਾਂ ਦੇ ਨਾਲ ਜੁੜ ਕੇ ਇੱਕ ਸਾਰਥਕ ਸ਼ਬਦ ਬਣਾ ਦਿੰਦੇ ਨੇ, ਉਹਨਾਂ ਨੂੰ ਕਿਹੜੇ ਸ਼ਬਦ ਬੋਲਦੇ ਨੇ? ਅਗੇਤਰ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਅਗੇਤਰ ਸ਼ਬਦਾਂ ਦੇ ਡੈਸ਼ ਲਗਾ ਕੇ ਨਵੇਂ ਸ਼ਬਦ ਬਣਦੇ ਹਨ। ਬਹੁਤ ਈਜ਼ੀ ਕੁਐਸਚਨ ਹੁਣੇ ਕਰਕੇ ਆ ਗਏ ਆਪਾਂ। ਵਿਚਾਲੇ, ਪਿੱਛੇ, ਅੱਗੇ ਜਾਂ ਨਾਲ। ਅੱਗੇ ਹੀ ਲੱਗਦੇ ਨੇ। ਹੁਣ ਅਗੇਤਰਾਂ ਦੇ ਅੱਗੇ ਲੱਗ ਕੇ ਨਵਾਂ ਸ਼ਬਦ ਬਣਦਾ। ਉਸ ਤੋਂ ਬਾਅਦ ਦੇਖੋ, ਹਾਂ, ਕਹਿੰਦੇ ਬੀਬੀ ਚੰਦਨ ਦੇ ਓਹਲੇ ਕਿਉਂ ਖੜੀ, ਮੈਂ ਤਾਂ ਖੜੀ ਸਾਂ ਬਾਵਲ ਜੀ ਦੇ ਪਾਸ। ਕਰੋ ਬਈ ਆਨਸਰ। ਕਹਿੰਦੇ ਬੀਬੀ ਚੰਦਨ ਦੇ ਓਹਲੇ ਕਿਉਂ ਖੜੀ, ਮੈਂ ਤਾਂ ਖੜੀ ਸਾਂ ਬਾਵਲ ਦੇ ਪਾਸ। ਬਾਵਲ ਵਰ ਟੋਲੀਏ ਜਿਉਂ ਚੰਨਾ ਚੋਂ ਚੰਨ, ਕਾਹਨ ਚੋਂ ਕਾਹਨ। ਹੈਗੀ ਹੈ ਨਾ ਇਹ ਸੁਣੀ ਹੋਈ ਹੈ ਇਹ ਤਿੰਨ ਚਾਰ ਪੰਕਤੀਆਂ। ਨਾਟਕ ਹੈ, ਟੱਪਾ ਹੈ, ਅਖਾਣ ਹੈ, ਸੁਹਾਗ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਸੁਹਾਗ। ਵੀ ਇਹ ਇੱਕ ਜਿਹੜੀ ਲੜਕੀ ਹੈ ਉਹ ਆਪਣੇ ਪਿਤਾ ਨੂੰ ਫਰਿਆਦ ਕਰ ਰਹੀ ਹੈ ਵੀ ਮੇਰਾ ਵਰ ਇਹੋ ਜਿਹਾ ਢੋਲਣਾ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਅਗੇਤਰ ਡੈਸ਼ ਹੁੰਦੇ ਹਨ: ਬਹੁ ਅਰਥਕ, ਭਿੰਨ ਅਰਥਕ, ਸਾਰਥਕ ਜਾਂ ਨਿਰਾਰਥਕ। ਕਰੋ ਵੀ ਆਨਸਰ। ਅਗੇਤਰ ਕੀ ਹੁੰਦੇ ਨੇ? ਅਗੇਤਰ ਕੀ ਹੁੰਦੇ ਹਨ? ਕਰੋ ਬਈ ਆਨਸਰ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 3, ਸਾਰਥਕ। ਸਾਰਥਕ ਕਿਉਂ? ਇਹ ਕਿਵੇਂ ਬਣੂਗਾ ਵੀ ਬਹੁ ਅਰਥਕ ਕਿਵੇਂ ਹੋ ਗਿਆ ਉਹ? ਸਾਰਥਕ ਹੋਊਗਾ। ਜਿਹੜੇ ਸ਼ਬਦਾਂ ਦੇ ਸਹੀ ਅਰਥ ਨਿਕਲਦੇ ਹੋਣ ਉੱਥੇ ਹੀ ਅਗੇਤਰ ਲੱਗਦੇ ਨੇ, ਹਨਾ? ਹੁਣੀ ਆਪਾਂ ਕਹਿ ਕੇ ਗਏ ਸੀਗੇ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਦੁਪਹਿਰ ਸ਼ਬਦ ਦੇ ਵਿੱਚ ਕਹਿੰਦੇ ਕਿਹੜਾ ਅਗੇਤਰ ਲੱਗੇਗਾ? ਦੁਪਹਿਰ ਸ਼ਬਦ ਦੇ ਵਿੱਚ ਕਿਹੜਾ ਅਗੇਤਰ ਵਰਤਿਆ ਜਾਵੇਗਾ?
ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਦੂ, ਠੀਕ ਹੈ। ਉਸ ਤੋਂ ਬਾਅਦ ਦੇਖੋ, ਨਿੱਕੀ ਕਹਾਣੀ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਿਹਾ ਜਾਂਦਾ ਹੈ? ਅੱਜ ਕੱਲ੍ਹ ਜ਼ਿਆਦਾਤਰ ਜੇਕਰ ਕਈ ਵਾਰ ਕੁਐਸਚਨ ਆ ਜਾਂਦਾ ਨਾ ਵੀ ਹੁਣ ਟ੍ਰੈਂਡ ਦੇ ਵਿੱਚ ਕੀ ਹੈ, ਹੁਣ ਕੋਈ ਜ਼ਿਆਦਾ ਵੱਡੀਆਂ ਸਟੋਰੀਆਂ ਨਹੀਂ ਪੜ੍ਹਦੇ। ਤੁਸੀਂ ਨਿਊਜ਼ਪੇਪਰ ਦੇ ਵਿੱਚ ਵੀ ਆਮ ਤੌਰ ਤੇ ਦੇਖਿਆ ਹੋਣਾ, ਬਿਲਕੁਲ ਆਪਾਂ ਕਹਿ ਸਕਦੇ 10 ਤੋਂ 15 ਲਾਈਨਾਂ ਦੀਆਂ, ਬਿਲਕੁਲ 10 ਤੋਂ 15 ਲਾਈਨਾਂ ਦੀ ਜਿਹੜੀ ਸ਼ਾਰਟ ਦੇ ਵਿੱਚ ਸਟੋਰੀਆਂ ਆਉਂਦੀਆਂ ਨੇ, ਹਨਾ, ਸ਼ਾਰਟ ਦੇ ਵਿੱਚ। ਸੋ ਉਹ ਜ਼ਿਆਦਾ ਫੇਮਸ ਅੱਜ ਕੱਲ੍ਹ, ਇਹਨਾਂ ਚੀਜ਼ਾਂ ਦਾ ਟਾਈਮ ਆ, ਠੀਕ ਹੈ। ਹਾਂ, mini story, story, saint story ਹੈ, ਨਿਊ ਸਟੋਰੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ, ਤੁਸੀਂ ਕਿਹੜਾ ਕਰ ਰਹੇ ਹੋ ਬਈ? ਇਹ ਕਰ ਰਹੇ ਹੋ, ਇਹ ਵੈਰੀ ਗੁੱਡ, ਮਿੰਨੀ ਸਟੋਰੀ, ਠੀਕ ਹੈ। ਨਿੱਕੀ ਕਹਾਣੀ ਦੇ ਅੱਜ ਦਾ ਯੁੱਗ ਹੈਗਾ, ਇਹੀ ਚੱਲ ਰਿਹਾ ਹੁਣ, ਇਹਨੂੰ ਮਿੰਨੀ ਸਟੋਰੀ ਬੋਲਦੇ ਨੇ। ਉਸ ਤੋਂ ਬਾਅਦ ਦੇਖੋ, ਅਨਪੜ੍ਹ, ਅਨਹੋਣੀ ਅਤੇ ਅਨਰਥ ਵਿੱਚ ਕਿਹੜਾ ਅਗੇਤਰ ਹੈ? ਅਣ, ਅੱਧ, ਅਨ ਜਾਂ ਅਨਹ? ਕਰੋ ਵੀ ਆਨਸਰ। ਅਨਪੜ੍ਹ, ਅਨਹੋਣੀ ਜਾਂ ਅਨਰਥ, ਇਹਨਾਂ ਦੇ ਵਿੱਚ ਕਿਹੜਾ ਅਗੇਤਰ ਹੈ ਜਿਹੜਾ ਵਰਤਿਆ ਗਿਆ? ਕਰ ਦੋ ਰਾਜੀ ਆਨਸਰ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, ਅਨ। ਅਨ ਹੈ ਰਾਜੀ। ਇਹ ਵਾਲੇ ਕਿਹੜੇ ਆ ਗਏ ਬਈ? ਉਹ ਤਾਂ ਅਣ ਬਣ ਗਿਆ। ਸੀ ਸਹੀ, ਸੀ ਰਾਈਟ ਬਣੂਗਾ ਬਈ। ਉਸ ਤੋਂ ਬਾਅਦ ਦੇਖੋ, ਈਨ ਪਿਛੇਤਰ ਨਾਲ ਬਣਿਆ ਸ਼ਬਦ ਚੁਣੋ। ਈਨ, ਹੁਣ ਇੱਥੇ ਬਈ ਪਿਛੇਤਰ ਚੱਲ ਪਈ। ਈਨ ਕਹਿੰਦੇ ਪਿਛੇਤਰ ਨਾਲ ਬਣਿਆ ਸ਼ਬਦ ਚੁਣੋ। ਈਨ ਪਿਛੇਤਰ ਨਾਲ, ਰੰਗੀਨ, ਮਸਕੀਨ, ਯਕੀਨ ਜਾਂ ਧਨਹੀਨ। ਕਰੋ ਬਈ ਆਨਸਰ। ਈਨ, ਈਨ ਦਾ ਮਤਲਬ ਕੀ ਹੁੰਦਾ? ਈਨ ਨਾ ਮੰਨਣੀ, ਕਿਸੇ ਤੋਂ ਈਨ ਨਾ ਮੰਨਣੀ, ਠੀਕ ਹੈ ਬਈ, ਇਹ ਵੀ ਇੱਕ ਸ਼ਬਦ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਰੰਗੀਨ। ਵੈਰੀ ਗੁੱਡ ਬਈ, ਰੰਗੀਨ। ਉਸ ਤੋਂ ਬਾਅਦ ਦੇਖੋ, ਇਹ ਤਾਂ ਆਪਣਾ ਹੋ ਚੁੱਕਿਆ ਬਈ ਨਿੱਕੀ ਕਹਾਣੀ ਵਾਲਾ ਨਾ, ਮਿੰਨੀ ਸਟੋਰੀ ਕਹਿੰਦੇ ਨੇ। ਉਸ ਤੋਂ ਬਾਅਦ ਦੇਖੋ, ਨਿਆਂਸ਼ੀਲ, ਬਲਣਸ਼ੀਲ, ਵਿਕਾਸਸ਼ੀਲ ਅਤੇ ਪ੍ਰਗਤੀਸ਼ੀਲ ਸ਼ਬਦਾਂ ਦੇ ਵਿੱਚ ਸ਼ੀਲ ਕੀ ਹੈ? ਸਾਰਥਕ, ਮੂਲ ਸ਼ਬਦ, ਪਿਛੇਤਰ ਜਾਂ ਅਗੇਤਰ? ਚਾਰ ਸ਼ਬਦ ਦਿੱਤੇ ਨੇ ਆਪਾਂ ਨੂੰ ਇੱਥੇ, ਨਿਆਂਸ਼ੀਲ, ਬਲਣਸ਼ੀਲ, ਵਿਕਾਸਸ਼ੀਲ ਅਤੇ ਪ੍ਰਗਤੀਸ਼ੀਲ। ਇਹਨਾਂ ਸ਼ਬਦਾਂ ਦੇ ਵਿੱਚ ਜਿਹੜਾ ਪਿੱਛੇ ਸ਼ਬਦ ਲੱਗਿਆ ਹੋਇਆ ਸ਼ੀਲ, ਇਹਨੂੰ ਕੀ ਬੋਲਦੇ ਨੇ? ਸੋ ਇਹਦਾ ਰਾਈਟ ਆਨਸਰ ਬਣਦਾ ਬਈ ਸੀ, ਪਿਛੇਤਰ ਹੈ ਇਹ, ਠੀਕ ਹੈ। ਨਿਆਂ ਦੇ ਅੱਗੇ ਪਿੱਛੇ ਲੱਗ ਕੇ ਇਹ, ਬਲਣ ਦੇ ਪਿੱਛੇ ਲੱਗ ਗਏ, ਵਿਕਾਸ ਤੇ ਪ੍ਰਗਤੀ, ਤਿੰਨਾਂ ਦੇ ਪਿੱਛੇ ਲੱਗ ਕੇ ਨੇ ਸ਼ਬਦਾਂ ਦੇ ਵਿੱਚ ਵਾਧਾ ਕੀਤਾ, ਤਾਂ ਕਰਕੇ ਇਹ ਕੀ ਹੈ? ਪਿਛੇਤਰ ਹੋ ਗਿਆ, ਪਿੱਛੇ ਲੱਗ ਗਿਆ ਇਹ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹਥਿਆਰ ਦੇ ਵਿੱਚ ਪਿਛੇਤਰ ਸ਼ਬਦ ਕਿਹੜਾ ਹੈ? ਆਰ ਹੈ, ਮੂਲ ਹੈ ਸ਼ਬਦ ਹੈ, ਅਗੇਤਰ ਹੈ ਜਾਂ ਏਆਰ ਹੈ? ਹਥਿਆਰ ਸ਼ਬਦ ਦੇ ਵਿੱਚ ਕਹਿੰਦੇ ਕਿਹੜਾ ਪਿਛੇਤਰ ਹੈ? ਅਗੇਤਰ ਲਾਉਣੇ ਥੋੜ੍ਹੇ ਜਿਹੇ ਸੌਖੇ ਲੱਗਦੇ ਨੇ, ਪਿਛੇਤਰ ਲਾਉਣੇ ਔਖੇ ਜਿਹੇ ਹੋ ਜਾਂਦੇ ਨੇ, ਹਨਾ, ਹੈਗਾ ਨਹੀਂ?
ਇਹ ਉਹ ਚੀਜ਼ਾਂ ਨੇ ਜਿਹੜੀਆਂ ਆਪਾਂ 6ਵੀਂ ਕਲਾਸ ਤੋਂ ਸਟਾਰਟ ਕੀਤੀਆਂ ਹੋਈਆਂ ਨੇ, ਹੈਗੀਆਂ ਨੇ ਨਾ ਉਹ ਚੀਜ਼ਾਂ ਇਹ। ਸੋ ਦੇਖੋ ਕਿੱਥੇ ਤੱਕ ਕੰਮ ਆ ਰਹੀਆਂ ਨੇ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 4। ਹਾਂ, 4। ਪਿਛੇਤਰ ਦੀ ਗੱਲ ਹੋ ਰਹੀ ਹੈ, ਪਿਛੇਤਰ ਦੀ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ ਬਈ, ਇਹ ਤਾਂ ਆਪਣਾ ਹੋ ਚੁੱਕਿਆ। ਖਟਿਆਈ ਸ਼ਬਦ ਦੇ ਵਿੱਚ ਪਿਛੇਤਰ ਕਿਹੜਾ ਹੈ? ਖਟਿਆਈ, ਆਈ, ਆਈ, ਈ ਜਾਂ ਬਿਹਾਰੀ? ਖਟਿਆਈ ਸ਼ਬਦ ਦੇ ਵਿੱਚ ਪਿਛੇਤਰ ਕਿਹੜਾ ਹੈ? ਇਹ ਆਪਣੀ ਜਿਹੜੀ ਹੁਣ ਦੀ ਆਪਣੀ ਲਾਸਟ ਪੀੜ੍ਹੀ ਰਹਿੰਦੀ ਹੈ, ਜਿਹਨੂੰ ਆਪਾਂ ਲਾਸਟ ਕਹਿ ਸਕਦੇ ਹਾਂ, ਆਪਣੀ ਬੀਬੀਆਂ ਬਜ਼ੁਰਗ ਜਿਹੜੇ ਹੈਗੇ ਨੇ, ਹਨਾ, ਬਾਬੇ, ਸੋ ਉਹ ਚੀਜ਼ਾਂ ਬੋਲਦੇ ਨੇ। ਹੁਣ ਅੱਜ ਕੱਲ੍ਹ ਦੀ ਜਿਹੜੀ ਆਪਣੀ ਪੜ੍ਹੀ ਲਿਖੀ ਜਨਰੇਸ਼ਨ, ਆਪਾਂ ਤਾਂ ਬੋਲਦੇ ਹਾਂ ਸੌਸ, ਸੌਸ ਦੇ ਦਿਓ ਭਾਈ, ਹਨਾ। ਉਹ ਕੀ ਕਹਿਣਗੇ ਜੇ ਕਿਤੇ ਜਾਣਾ ਹੋਵੇ ਵਿਆਹ ਵੂਹ ਤੇ, ਭਾਈ ਇਹ ਖਟਿਆਈ ਲਈ ਚੱਕ ਕੇ ਆਉਣਾ, ਹਨਾ। ਸੋ ਇਹਦੇ ਵਿੱਚ ਪਿਛੇਤਰ ਕਿਹੜਾ ਬਈ? ਕਰੋ ਆਨਸਰ, ਪਿਛੇਤਰ ਕਿਹੜਾ ਹੈ ਇਹਦੇ ਵਿੱਚ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਆਈ। ਠੀਕ ਹੈ ਬਈ, ਆਈ। ਹਾਂ, ਬੀ ਕਿਹੜੇ ਹਿਸਾਬ ਨਾਲ ਕਰ ਗਏ? ਉਹ ਤੇ ਏ ਆਈ ਬਣ ਗਿਆ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਪਿੱਛੇ ਜੁੜ ਕੇ ਨਵਾਂ ਸਾਰਥਕ ਸ਼ਬਦ ਬਣਾਉਂਦੇ ਹਨ, ਉਹਨਾਂ ਨੂੰ ਕੀ ਕਹਿੰਦੇ ਹਨ? ਉਹ ਸ਼ਬਦ ਜਿਹੜੇ ਸਾਰਥਕ ਸ਼ਬਦਾਂ ਦੇ ਪਿੱਛੇ ਲੱਗ ਕੇ ਸਾਰਥਕ ਸ਼ਬਦ ਬਣਾਉਂਦੇ ਨੇ, ਉਹ ਕਿਹੜੇ ਸ਼ਬਦ ਹੁੰਦੇ ਨੇ? ਕਰੋ ਬਈ ਆਨਸਰ। ਕਰ ਦਿਓ ਰਾਜੇ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਪਿਛੇਤਰ। ਇਸੇ ਤਰ੍ਹਾਂ ਆਪਾਂ ਇੱਕ ਕੁਐਸਚਨ ਜਿਹੜਾ ਪਿੱਛੇ ਕਰਕੇ ਗਏ ਆ ਵੀ ਉਹ ਸ਼ਬਦ ਜਿਹੜੇ ਮੂਲ ਸ਼ਬਦਾਂ ਦੇ ਅੱਗੇ ਜੁੜ ਕੇ ਸਾਰਥਕ ਸ਼ਬਦ ਬਣਾਉਂਦੇ ਨੇ, ਉਹ ਤੁਹਾਡੇ ਅਗੇਤਰ ਹੋ ਗਏ। ਇਹ ਪਿੱਛੇ ਜੁੜ ਕੇ ਸਾਰਥਕ ਸ਼ਬਦ ਬਣਾਉਂਦੇ ਨੇ, ਕੀ ਹੋ ਗਏ ਤੁਹਾਡੇ? ਪਿਛੇਤਰ ਹੋ ਗਏ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਰੰਗੀਨ ਸ਼ਬਦ ਦੇ ਵਿੱਚ ਰੰਗ ਕੀ ਹੈ? ਰੰਗੀਨ ਸ਼ਬਦ ਦੇ ਵਿੱਚ ਜਿਹੜਾ ਰੰਗ ਆ ਗਿਆ, ਰੰਗ ਈਨ, ਠੀਕ ਹੈ। ਇਹ ਕਿਹੜਾ ਸ਼ਬਦ ਹੈ? ਮੂਲ ਹੈ, ਰਚਿਤ ਹੈ, ਉਤਪੰਨ ਹੈ ਜਾਂ ਸ਼ਬਦਾਂਸ਼ ਹੈ? ਕਰੋ ਬਈ ਆਨਸਰ। ਹਾਂ, ਇਸ ਤਰ੍ਹਾਂ ਦੇ ਕੁਐਸਚਨ ਜ਼ਿਆਦਾ ਆਉਂਦੇ ਨੇ ਪੇਪਰ ਦੇ ਵਿੱਚ, ਥੋੜਾ ਧਿਆਨ ਦੇ ਲਓ ਬਈ ਇਹਨਾਂ। ਮੂਲ ਸ਼ਬਦ ਹੈ, ਰਚਿਆ ਹੋਇਆ, ਉਤਪੰਨ ਕੀਤਾ ਹੋਇਆ ਜਾਂ ਸ਼ਬਦਾਂਸ਼ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਮੂਲ ਸ਼ਬਦ। ਠੀਕ ਹੈ ਬਈ, ਮੂਲ ਹੀ ਹੈ ਉਹ, ਉਹ ਮੂਲ ਹੋ ਗਿਆ, ਉਹ ਤੋਂ ਰੰਗੀਨ ਬਣਿਆ। ਠੀਕ ਹੈ, ਮੁੱਢ ਤਾਂ ਉਹੀ ਸ਼ਬਦ ਹੈ, ਰੰਗ ਹੀ ਹੋ ਗਿਆ ਮੁੱਢ ਤਾਂ। ਠੀਕ ਹੈ, ਮੂਲ ਦਾ ਮਤਲਬ ਮੁੱਢ ਹੀ ਹੋ ਗਿਆ, ਉਹ ਤੋਂ ਅੱਗੇ ਰੰਗੀਨ ਬਣ ਗਿਆ। ਉਸ ਤੋਂ ਬਾਅਦ ਦੇਖੋ, ਫੁਲਕਾਰੀ ਦਾ ਸੰਬੰਧ ਕਿਹਦੇ ਨਾਲ ਹੈ? ਕਹਿੰਦੇ ਫੁੱਲਾਂ ਦੀ ਕਿਆਰੀ ਨਾਲ, ਗਹਿਣਿਆਂ ਉੱਤੇ ਮੀਨਾਕਾਰੀ, ਦੀਵਾਰ ਉੱਤੇ ਚਿੱਤਰਕਾਰੀ ਜਾਂ ਕਢਾਈ ਵਾਲਾ ਸਿਰ ਦਾ ਕੱਪੜਾ। ਹਾਂ, ਕਰੋ ਬਈ ਆਨਸਰ। ਫੁਲਕਾਰੀ ਦਾ ਸੰਬੰਧ ਕਿਸ ਨਾਲ ਹੈ?
ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਕਢਾਈ ਵਾਲਾ ਸਿਰ ਦਾ ਕੱਪੜਾ, ਠੀਕ ਹੈ। ਕਢਾਈ ਵਾਲਾ ਸਿਰ ਦਾ ਕੱਪੜਾ ਹੋ ਗਿਆ ਇਹ। ਉਸ ਤੋਂ ਬਾਅਦ ਦੇਖੋ, ਭਾਰਤ ਦੇਸ਼ ਹੈ ਇੱਕ ਭਾਸ਼ਾ ਵਾਲਾ, ਕੁਦਰਤੀ ਦਾਤ ਵਾਲਾ, ਕੋਈ ਭਾਸ਼ਾ ਨਹੀਂ ਇਹਦੀ, ਜਾਂ ਬਹੁਤ ਭਾਸ਼ਾਵਾਂ ਨੇ? ਕਰੋ ਬਈ ਆਨਸਰ। ਭਾਰਤ ਦੇਸ਼ ਕਹਿੰਦੇ ਕੀ ਹੈ? ਕਰ ਦੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਬਹੁਭਾਸ਼ੀ, ਠੀਕ ਹੈ। ਇੱਥੇ ਕੋਈ ਇੱਕ ਭਾਸ਼ਾ ਵਾਲੇ ਤਾਂ ਰਹਿੰਦੇ ਨੇ। ਹੁਣ ਜਿਵੇਂ ਆਪਾਂ ਪੰਜਾਬੀ ਬੋਲਦੇ ਹਾਂ, ਤੋ ਇੱਧਰ ਹਰਿਆਣਾ ਜਾਖਲ ਟੱਪ ਜੋ, ਹਨਾ, ਇੱਧਰ ਹਰਿਆਣਵੀ ਬੋਲੀ ਆ ਗਈ, ਠੀਕ ਹੈ ਵੀ। ਦਿੱਲੀ ਕਨੀ ਚਲੇ ਜਾਓ, ਉਧਰ ਹਿੰਦੀ ਆ ਗਈ, ਹਨਾ। ਗੁਜਰਾਤ ਕਨੀ ਚਲੇ ਜਾਓ, ਉਧਰ ਗੁਜਰਾਤੀ ਭਾਸ਼ਾ ਹੋ ਗਈ। ਉਧਰ ਤਾਮਿਲਨਾਡੂ ਕਨੀ ਟੱਪ ਜਾਓ, ਉਧਰ ਉਹਨਾਂ ਦੀ ਅਲੱਗ ਭਾਸ਼ਾ ਹੋ ਗਈ, ਮਦਰਾਸੀ ਜੀ ਭਾਸ਼ਾ ਹੋ ਗਈ, ਹਨਾ। ਇਸ ਕਰਕੇ ਇਹ ਅਲੱਗ-ਅਲੱਗ ਭਾਸ਼ਾਵਾਂ ਨੇ, ਬਹੁਭਾਸ਼ੀ ਦੇਸ਼ ਹੈ, ਠੀਕ ਹੈ ਬਈ। ਸੋ ਇਹ ਸੀ ਬਈ ਅੱਜ ਦੀ ਕਲਾਸ, ਤੁਹਾਡੇ ਵਾਸਤੇ 30 ਕੁਐਸਚਨ ਲੈ ਕੇ ਆਈ ਸੀ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਲੱਗੀ ਤਾਂ ਇੱਕ ਵਾਰੀ ਥੰਬਸ ਅਪ ਕਰ ਦਿਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹੋ ਜਿਹੇ ਕੁਐਸਚਨ ਨੇ ਆਪਾਂ ਹੋਰ ਵੀ ਲੈ ਕੇ ਆਉਂਦੇ ਰਹੀਏ। ਸੋ ਜੇਕਰ ਬਈ ਕਲਾਸਾਂ ਪਸੰਦ ਆਉਂਦੀਆਂ ਨੇ ਤਾਂ ਟਾਈਮ ਤੇ ਕਲਾਸ ਲਗਾਉਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਵੀ। ਚਾਹੇ ਤੁਹਾਡੀ CDP ਦੀ ਕਲਾਸ ਹੈ, ਚਾਹੇ ਤੁਹਾਡੀ ਪੰਜਾਬੀ ਦੀ ਕਲਾਸ ਹੈ, ਚਾਹੇ ਤੁਹਾਡੀ SST ਦੀ ਕਲਾਸ ਹੈ, ਕਲਾਸਾਂ ਨੂੰ ਟਾਈਮ ਤੇ ਲਾਉਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਤੁਹਾਡੇ ਵਾਸਤੇ ਬਹੁਤ ਮਿਹਨਤ ਕਰ ਰਹੇ ਹਾਂ। ਹੁਣ ਦੇਖੋ, ਤੁਹਾਡੇ ਵਾਸਤੇ ਇੱਕ ਮੈਥ ਦਾ ਟੀਚਰ ਵੀ ਪ੍ਰੋਵਾਈਡ ਕਰਵਾ ਰਹੇ ਹਾਂ। ਸੋਚ ਰਹੇ ਵੀ ਹੁਣ ਥੋੜ੍ਹਾ ਜਿਹਾ ਟੀਚਰਾਂ ਦੀ ਸ਼ਾਰਟੇਜ ਜ਼ਿਆਦਾ, ਕਿਉਂਕਿ ਕਹਿ ਤਾਂ ਹਰ ਇੱਕ ਦਿੰਦੇ ਨੇ, ਠੀਕ ਹੈ ਵੀ, ਪਰ ਉਹ ਚੀਜ਼ ਵੀ ਦੇਖਣੀ ਪੈਂਦੀ ਵੀ ਕਿੰਨਾ ਕੁ ਕਿਸੇ ਨੂੰ ਕੋਈ ਕੰਮ ਆਉਂਦਾ, ਠੀਕ ਹੈ। ਹੁਣ ਐ ਤਾਂ ਹੈ ਨਹੀਂ ਆਪਾਂ ਹੀ ਲਾ ਲਈਏ, ਕੋਈ ਗਲਤ ਕਰਵਾਈ ਜਾਓ, ਠੀਕ ਹੈ ਵੀਰੇ। ਸੋ ਥੋੜ੍ਹੇ ਹਰ ਇੱਕ ਚੀਜ਼ ਦੇਖਣੀ ਪੈਂਦੀ ਹੈ, ਪਰਖਣੀ ਪੈਂਦੀ ਹੈ, ਤਾਂ ਕਰਕੇ ਥੋੜ੍ਹਾ ਟੀਚਰ ਲਿਆਉਣ 'ਤੇ ਟਾਈਮ ਲੱਗ ਜਾਂਦਾ। ਸੋ ਜਿਹੜੇ ਬੱਚੇ ਲੇਟ ਆਏ ਹੋ, ਜੇਕਰ ਤੁਸੀਂ ਹਾਲੇ ਵੀ WhatsApp group ਦੇ ਵਿੱਚ ਜਾਂ Telegram ਦੇ ਵਿੱਚ ਜੁਆਇਨ ਨਹੀਂ ਹੋਏ ਬਈ, ਇਸ ਨੰਬਰ ਦੇ ਜ਼ਰੀਏ ਤੁਸੀਂ ਜੁੜ ਸਕਦੇ ਹੋ, ਠੀਕ ਹੈ। ਹਾਂ, ਉਸ ਤੋਂ ਬਾਅਦ ਬਈ ਸੋ ਇਹ ਬਈ ਆਪਣੇ ਕੋਰਸ ਨੇਗੇ। ਹਾਂ, ਕਹਿੰਦੇ ਮੈਮ ਸੀ ਮਾਈ ਰਿਜ਼ਲਟ। ਅੱਛਾ, ਕਿੱਥੇ ਆ ਬਈ? ਅੱਛਾ, ਵੈਰੀ ਗੁੱਡ ਬਈ, ਵੈਰੀ ਗੁੱਡ। 30 ਚੋਂ 26 ਆ ਗਏ, ਵੈਰੀ ਗੁੱਡ। ਸੋ ਇਹ ਬਈ ਆਪਣੇ ਕੋਰਸ ਨੇ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਫੀਸਾਂ ਦੇ ਵਿੱਚ ਜਿਹੜਾ ਆਪਾਂ ਕੋਰਸ ਦੇ ਰਹੇ ਹਾਂ। 2500 ਦੇ ਵਿੱਚ ਸਿਰਫ ਤੁਹਾਨੂੰ ET ਵਾਲਾ ਮਿਲ ਰਿਹਾ, ਸਿਰਫ 2500 ਦੇ ਵਿੱਚ। ਇਸ ਤੋਂ ਇਲਾਵਾ 3000 ਦੇ ਵਿੱਚ ਮਿਲ ਰਿਹਾ ਤੁਹਾਨੂੰ SST Punjabi BEd ਵਾਲਾ ਫੁੱਲ ਕੋਰਸ, ਠੀਕ ਹੈ ਬਈ। ਹਰ ਇੱਕ ਚੀਜ਼ ਕੰਪਲੀਟ ਹੈ ਉਹਦੇ ਵਿੱਚ। ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਫ੍ਰੀ ਦੇ ਵਿੱਚ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਹਾਂ, ਸੋ ਤੁਹਾਨੂੰ ਵੀਡੀਓ ਦੇ ਨਾਲ ਨਾਲ PDF ਵੀ ਪੜ੍ਹਨ ਨੂੰ ਮਿਲਣਗੇ, ਠੀਕ ਹੈ ਬਈ। ਹਾਂ, ਸੋ ਇਹ ਸੀ ਅੱਜ ਦੀ ਕਲਾਸ, ਤੁਹਾਨੂੰ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ। ਸੋ ਮਿਲਦੇ ਹਾਂ ਬਈ ਕੱਲ੍ਹ ਨੂੰ ਸ਼ਾਮ ਨੂੰ, ਤੁਹਾਡੀ ਲੱਗੇਗੀ ਅੱਜ CDP ਦੀ ਕਲਾਸ। ਕੱਲ੍ਹ ਕਿਸੇ ਕਾਰਨ ਕਰਕੇ ਜਿਹੜੀ CDP ਦੀ ਕਲਾਸ ਸੀ ਤੁਹਾਡੀ, ਉਹ ਵੀ ਕੈਂਸਲ ਹੋ ਗਈ ਹੈ ਨਾ, ਐਮਰਜੈਂਸੀ ਦੇ ਵਿੱਚ ਕਰਨੀ ਪਈ, ਪਰ ਅੱਜ ਤੁਹਾਡੀ ਕਲਾਸ ਲੱਗੇਗੀ, ਠੀਕ ਹੈ ਬਈ। ਸੋ ਧੰਨਵਾਦ ਬਈ। ਸੋ ਜੇਕਰ ਕਿਸੇ ਨੇ ਕੋਈ ਗੱਲ ਕਹਿਣੀ ਤਾਂ 1-2 ਮਿੰਟ ਆਪਾਂ ਰੁਕ ਜਾਂਦੇ ਹਾਂ। ਸੋ ਜੇਕਰ ਨਹੀਂ ਕਹਿਣਾ ਵੀ ਤਾਂ ਠੀਕ ਹੈ, ਤਾਂ ਫਿਰ ਜਾਓ ਬਈ, ਪੀਓ ਆਪਦਾ ਚਾਹ ਪਾਣੀ, ਦੁਪਹਿਰ ਦਾ ਟਾਈਮ ਆ, ਹਨਾ।
ਅੱਧੇ ਤਾਂ ਸੁੱਤੇ ਪਏ ਹੁੰਦੇ ਨੇ ਜਿਨ੍ਹਾਂ ਨੂੰ ਐ ਹੁੰਦਾ ਕਲਾਸ ਕੀ ਲਾਉਣੀ, ਛੱਡੋ ਪਰੇ, ਹਨਾ ਬਈ। ਚਲੋ, ਕੋਈ ਕਹਿਣਾ ਚਾਹੁੰਦਾ ਵੀ ਕੁਛ ਜਾਂ ਆਫ ਕਰੀਏ? ਸੇ ਸਮਥਿੰਗ। ਓਕੇ, ਚਲੋ ਬਈ, ਐ ਨਹੀਂ ਕੋਈ ਗੱਲ, ਓਕੇ।